ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ 4 ਵੱਜ ਕੇ 45-46 ਮਿੰਟ ਹੋ ਚੁੱਕੇ ਨੇ ਜੀ ਸੁਬਾਹ ਦੇ। ਤੇ ਪਹਿਲਾਂ ਤਾਂ ਫੇਰ ਇੱਕ ਵਾਰ ਆਦਾਬ, ਨਮਸਕਾਰ, ਗੁੱਡ ਮਾਰਨਿੰਗ ਤੇ ਸਤਿ ਸ੍ਰੀ ਅਕਾਲ। ਤੇ ਟਾਈਮ ਹੋ ਗਿਆ ਆਪਣਾ ਮੱਝਾਂ ਨੂੰ ਕੱਖ ਕੰਡਾ ਪਾਉਣ ਦਾ। ਪਹਿਲਾਂ 2 ਦਿਨ ਲੇਟ ਉੱਠਿਆ ਗਿਆ, ਘਰੇ 5:30, 5:45 ਵਜੇ ਧਾਰਾਂ ਚੋਈਆਂ ਜਾਂਦੀਆਂ ਸੀ। ਅੱਜ ਸੁਨੇਹਾ ਉੱਠਿਆਂਗੇ, ਕਿਉਂ ਪਹਿਲਾਂ ਮੌਸਮ ਖਰਾਬ ਹੋਣ ਕਾਰਨ ਹੀ ਲੇਟ ਉੱਠਦੇ ਸੀ। ਹੁਣ ਉਹ ਤਾਰੇ ਨਿਕਲੇ ਹੋਏ ਨੇ, ਮੌਸਮ ਸਾਫ਼ ਸੀ ਰਾਤ। ਤੇ ਹੁਣ ਕੱਖ ਕੰਡਾ ਚੋ ਕੇ ਜਦੋਂ ਦਿਨ ਚੜ੍ਹਨਾ, ਉਦੋਂ ਨੂੰ ਮੱਝਾਂ ਚੋਂ ਵਿਹਲੇ ਹੋ ਜਾਵਾਂਗੇ। ਤੇ ਚਲੋ ਮਿਲਦੇ ਹਾਂ ਦਿਨ ਭਰ ਦੇ ਬਲੌਗ ਨਾਲ ਜੀ। ਅੱਜ ਬਣੇ ਰਹੋ, ਬਹੁਤ ਸੋਹਣਾ ਬਲੌਗ ਹੋਊਗਾ, ਦੇਖਿਓ ਐਂਡ ਤੱਕ। ਦਿਨ ਭਰ ਦਾ ਬਲੌਗ ਹੋਊਗਾ, ਦਿਨ ਭਰ ਦੀਆਂ ਗੱਲਾਂ ਬਾਤਾਂ ਤੇ ਹਾਸੇ ਠੇਠੇ। ਆਓ ਜੀ ਬਣਿਓ, ਚਲੋ ਚੱਲੀਏ ਬਲੌਗ।
ਜੀ। ਤੇ ਪਹਿਲਾਂ ਤਾਂ ਜੀ ਤੁਹਾਨੂੰ ਦੱਸ ਦਈਏ, ਆਪਣੇ ਕਈ ਦਿਨਾਂ ਤੋਂ ਪ੍ਰੋਬਲਮ ਆ ਰਹੀ ਸੀ, ਆਟੋ ਡਬਿੰਗ ਹੋ ਜਾਂਦੀ ਸੀ। ਆਟੋ ਡਬਿੰਗ ਦਾ ਮਤਲਬ ਕਿ ਵੀ ਜਿਹੜੇ ਅਸੀਂ ਪੰਜਾਬੀ 'ਚ ਗੱਲਾਂ ਕਰਦੇ ਆਪਾਂ, ਆਪਣੀ ਲੈਂਗੁਏਜ ਪੰਜਾਬੀ ਹੈ, ਆਟੋਮੈਟਿਕ ਇੰਗਲਿਸ਼ 'ਚ ਹੋ ਜਾਂਦੀ ਸੀਗੀ। ਤੇ ਇੰਗਲਿਸ਼ 'ਚ ਹੋ ਜਾਂਦੀ, ਨਾਲ ਦੀ ਨਾਲ ਜਿਹੜਾ ਟਾਈਟਲ ਸੀ ਉਹ ਇੰਗਲਿਸ਼ 'ਚ ਹੋ ਜਾਂਦੀ, ਜਿਹੜਾ ਕਿ ਵੀ ਦੇਖਣ ਵਾਲੇ ਵਿਊਵਰ ਨੂੰ ਪ੍ਰੋਬਲਮ ਆਉਂਦੀ ਸੀ, ਤਾਂ ਸਾਡੇ ਵਿਊ ਬਹੁਤ ਘੱਟ ਗਏ ਸੀ। ਤੇ ਉਹ ਆਪਾਂ ਲੋਟ ਕਰ ਦਿੱਤਾ ਗਾ। ਤੇ ਬਹੁਤ ਇਹ ਨਾ ਬਰੀਕੀ ਗੱਲਾਂ ਜਿਹੜੀਆਂ ਬਹੁਤ ਇਹ ਗੂਗਲ ਤੋਂ ਕੱਢ ਕੇ ਮਸਾਂ ਸੈੱਟ ਹੁੰਦੀਆਂ ਨੇ, ਬਰੀਕੀ ਕੰਮ ਹੁੰਦਾ YouTube ਦਾ। ਭਲਾ ਕਹੀ ਦੇਣਾ ਵੀ ਚੈਨਲ ਬਣਾ ਲਿਆ, ਇਹਨੂੰ ਚਲਾਉਣਾ ਬਹੁਤ ਮਿਹਨਤ ਵਾਲੀ ਗੱਲ ਹੈਗੀ। ਤੇ ਉਹ ਆਪਣਾ ਠੀਕ ਹੋ ਗਿਆ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਬਲੌਗ ਨੂੰ ਦੇਖੋ, ਲਾਈਕ ਤੇ ਸ਼ੇਅਰ ਕਰੋ। ਤੇ ਜਿਹੜੀਆਂ ਆਪਣੇ ਪਿੰਡ ਵਾਲੀਆਂ ਵਿਰਾਸਤੀ ਗੱਲਾਂ ਨੇ, ਘਰ ਵਿੱਚ ਮਾਲ ਪਸ਼ੂ ਦੇ ਖੇਤੀਬਾੜੀ ਦੇ ਕੰਮ ਨੇ, ਜਿਹੜੇ ਕਿ ਵੀ ਇੱਕ ਰਿਵਾਜ ਦੀ ਤਰ੍ਹਾਂ ਹੀ ਰਹਿ ਗਏ, ਹਰੇਕ ਘਰਾਂ 'ਚ ਨਹੀਂ ਇਹ ਕੰਮ ਰਹੇ ਜਿਹੜੇ ਆਪਾਂ ਕੁਦਰਤੀ ਕਰਦੇ ਆ। ਕਿਉਂ 60% ਪਸ਼ੂ ਹੀ ਰਹਿ ਗਏ ਹੁਣ ਪਿੰਡਾਂ 'ਚ, ਮੈਨੂੰ ਲੱਗਦਾ 40 ਘਰਾਂ ਨੇ ਪਸ਼ੂ ਵੇਚਤੇ ਹੁਣ, ਇੰਨਾ ਬੁਰਾ ਹਾਲ। ਜਿਹਦੇ ਕੋਲੇ ਹੈਗੇ ਨੇ ਕਾਫੀ ਨੇ। ਤੇ ਜੋ ਵੀ ਆਪਾਂ ਕੰਮ ਕਰਦੇ ਆ ਤੁਹਾਨੂੰ ਦਿਖਾਉਂਦੇ ਆ, ਤੇ ਬਲੌਗ ਨੂੰ ਪਿਆਰ ਦਿੰਦੇ ਰਹੋ। ਤੇ ਆਪਾਂ ਨਾ ਲਾਈਟ ਆਈ ਦਾ ਨਹੀਂ ਪਤਾ ਲੱਗ ਰਿਹਾ, ਸਾਰੀਆਂ ਲਾਈਟਾਂ ਬੰਦ ਨੇ, ਆਪਣੀ ਮੋਟਰ ਖੜੀ ਆ, ਸਟਾਰਟਰ 'ਚ ਪਾਣੀ ਪੈ ਗਿਆ। ਤੇ ਆਹ ਦੇਖੋ ਪਾਣੀ ਕਿੰਨਾ ਗੰਦਾ ਹੋਇਆ, ਮੁਸ਼ਕ ਪਿਆ ਪਾਣੀ। ਕੱਲ੍ਹ 5 ਕੁ ਮਿੰਟ ਮੋਟਰ ਚੱਲੀ ਸੀ ਤੇ ਅੱਜ ਮਿਸਤਰੀ ਆਉਂਦਾ ਮੋਟਰ ਲੋਟ ਕਰਾ ਕੇ, ਤੇ ਆਹ ਬਲਬ ਆਪਾਂ ਉੱਪਰ ਲਵਾਉਣਾ, ਜਦੋਂ ਲਾਈਟ ਆਇਆ ਕਰੂ ਆਪਾਂ ਨੂੰ ਪਤਾ ਲੱਗ ਜੂ। ਇਹ ਖੇਤ ਵਾਲੀ ਮੋਟਰ ਤੋਂ ਚੱਲਦਾ ਕਰਾਵਾਂਗੇ ਬਲਬ। ਇਹੋ ਜਿਹੇ ਕੰਮ ਕਰਾਉਣਾ, ਮਿਸਤਰੀ ਨੂੰ ਉਡੀਕ ਰਿਹਾ। ਜੋਤ ਨੂੰ ਕਾਹਲੀ ਆ ਵੀ ਛੇਤੀ ਪਾਣੀ ਸਾਫ਼ ਹੋ ਜਾਏ। ਕਿਉਂ ਜੋਤ, ਕਾਹਲੀ ਹੋਈ ਪਈ ਤੈਨੂੰ? ਹੈਂ? ਕੋਈ ਨਾ ਪੁੱਤ, ਮਿਸਤਰੀ ਆਉਂਦਾ, ਸਭ ਠੀਕ ਹੋ ਜੂ।
ਆਹ ਤਾਰ ਕਾਹਦੀ ਆਂਦੀ ਜਿਹੜੀ ਮਗਰ ਨੂੰ ਇਹਦੇ?
ਕਿਹੜੀ? ਹੁਣ ਨਾ ਤਾਂ ਹੁਣ ਲਾਈਟ ਦਾ ਪਤਾ ਲੱਗਦਾ, ਪਹਿਲਾਂ ਤਾਂ ਮੀਟਰਾਂ 'ਚ ਲਾਈਟ ਆਉਂਦੀ, ਪਤਾ ਲੱਗ ਜਾਂਦਾ। ਹੁਣ ਮੀਟਰਾਂ 'ਚ ਵੀ ਨਹੀਂ ਆਉਂਦੀ।
ਹਾਂ, ਮੀਟਰਾਂ 'ਚ ਲਾਈਟ ਅੱਗੇ ਤਾਂ ਆਉਂਦੀ ਸੀ।
ਆ ਤਾਰ ਮੱਚੀ ਕਰਕੇ ਨਹੀਂ ਆਉਂਦੀ।
ਤੇ ਦੇਖੋ ਜੀ, ਸਾਡੇ ਗੰਨੇ ਕਿੰਨੇ ਵਧੀਆ ਹੋਏ ਪਏ ਨੇਗੇ ਤੇ ਔਲੇ ਵੀ ਤੋੜਨ ਵਾਲੇ ਨੇਗੇ।
ਹਾਂਜੀ, ਝੋਨਾ ਆਪਣਾ ਤਕਰੀਬਨ ਨਿਸਰ ਚੁੱਕਿਆ। ਝੋਨੇ ਦੀ ਜਿਹੜੀ ਨਿਸਰਿਆ ਆਪਣਾ ਹੋ ਚੁੱਕਿਆ ਗਾ 70 ਤੋਂ 60%। ਤਕਰੀਬਨ ਹਫ਼ਤੇ 'ਚ ਇਹਨੇ ਸਾਰਾ ਨਿਸਰ ਕੇ ਲੁਟਕ ਜਾਣਾ। ਜਿਹੜਾ ਮੀਂਹ ਤੋਂ ਬਾਅਦ ਆਹ ਨਿਸਰਿਆ ਗਾ, ਇਹ 'ਚ ਨਹੀਂ ਥੋਥ ਬਣਦੀ। ਕੁਛ ਆਪਣੇ 5-7 ਕਿੱਲੇ ਪਹਿਲਾਂ ਨਿਸਰ ਗਏ, ਉਹ 'ਚ ਥੋਥ ਬਣਨ ਦਾ ਡਰ ਹੈ। ਦੇਖੋ ਜੀ, ਜੀਰੀ ਇੰਨੀ ਮੱਲ ਗਈ ਆ ਮੀਂਹ ਨਾਲ। ਦੇਖੋ, ਮੈਂ ਉੱਚੇ ਥਾਂ 'ਚ ਖੜਾ ਨਾਲੇ, ਜੇ ਵਿੱਚ ਵੜ ਕੇ ਉਹ ਹੋਣਾ ਹੋਵੇ ਇੱਥੇ, ਨਾਲੇ ਰੇਹ ਬਹੁਤ ਘੱਟ ਪਾਇਆ, ਮੇਰੇ ਬਰਾਬਰ ਹੈ, 5-5 ਫੁੱਟ ਦੀ ਹੋਈ ਪਈ ਹੈ।
ਹਾਂ।
ਬਹੁਤ ਜ਼ਿਆਦਾ ਮੱਲੀ ਆ, ਫਲ ਵੀ ਮਹਾਰਾਜ ਨੇ ਚੰਗਾ ਲਾਇਆ। ਫਿਰ ਇਹ ਤੋਂ ਬਾਅਦ ਦਾਣਿਆਂ 'ਚ ਜਾਨ, ਵਾਹਿਗੁਰੂ ਨੇ ਜਾਨ ਜਾਨ ਪਾ ਦੇ, ਵਧੀਆ ਨਿਕਲਿਆ ਵੇ ਫਸਲ। ਕਿਉਂ ਜੀ, ਠੇਕੇ ਠੂਕੇ ਬਹੁਤ ਭਰੇ ਨੇ, ਰਿਸਕ ਤੇ ਕੰਮ ਹੁੰਦਾ ਸਾਰਾ। ਚਲੋ ਆਪਣੇ ਵੀ ਚੱਲ ਜਿੰਨੀ ਹੈਗੀ ਆ ਪ੍ਰਮਾਤਮਾ ਘੱਟ ਦੇ ਦੂ, ਜਿੱਥੇ ਜਮੀ ਨਹੀਂ ਹੋਈ ਉਹਨਾਂ ਵਾਸਤੇ ਵੀ ਅਰਦਾਸ ਕਰਦੇ ਆ, ਵੀਰਾਂ ਵਾਸਤੇ ਵੀ, ਵਾਹਿਗੁਰੂ ਤਰੱਕੀ ਬਖਸ਼ੇ ਸਭ ਨੂੰ, ਕਿਰਪਾ ਰੱਖੇ ਨਾ। ਇਸੇ ਨੂੰ ਦੇਖ ਕੇ ਜ਼ਿਮੀਂਦਾਰ ਜਿਉਂਦਾ, ਆ ਫਸਲ ਦਾ ਮਾਰੀ ਫਿਰਦਾ। ਇਹਦੇ ਨਾਲ ਹੀ ਜਵਾਕ ਪੜ੍ਹਾਏ ਜਾਂਦੇ ਨੇ, ਇਸੇ ਨਾਲ ਹੀ ਕਬੀਲਦਾਰੀਆਂ ਚੱਲਦੀਆਂ ਨੇ। ਆਪਾਂ ਨੂੰ ਕੋਈ ਹੋਰ ਆੜਤ ਨਹੀਂ, ਹੋਰ ਕਿਤੋਂ ਆਪਾਂ ਨੂੰ ਪੈਸਾ ਨਹੀਂ ਮਿਲ ਕੇ ਵੀ ਆਪਾਂ ਕੋਈ ਬਿਜ਼ਨਸ ਕਰਕੇ ਉਹ ਕਰ ਲਈਏ, ਜਾਂ ਮੈਸਾਂ ਤੋਂ ਜਾਂ ਖੇਤੀਬਾੜੀ ਤੋਂ, ਆਪਾਂ ਨੂੰ ਆਹੀ ਪੈਸਾ। ਪਰਮਾਤਮਾ ਇਹਨੂੰ ਹੁਣ ਸਿਰੇ ਲਾ ਦੇ, ਸੁੱਧਾ ਕੰਮ ਹੋ ਪੱਕ ਜੇ ਤੇ ਇਹਨੂੰ ਇੱਕ ਤੋਂ ਦੋ ਪਾਣੀ ਲੱਗਣਗੇ ਜੀਰੀ ਨੂੰ। ਹੁਣ ਜੀਰੀ ਜਮਾ ਸੁੱਕੀ ਪਈ ਆ, ਪਾਣੀ ਭਾਲਦੀ ਆ ਜੀਰੀ। ਤੇ ਹੁਣ ਆਪਾਂ ਨੂੰ ਆਸ ਆ ਵੀ ਕਿਰਾਂ ਵੀ ਮੋਟਰ ਚੱਲ ਪਏ। ਮੋਟਰ ਦੇ ਸਾਰੇ ਮਿਸਤਰੀ ਨਹੀਂ ਆਇਆ ਹਜੇ ਤੱਕ, 1.5-2 ਘੰਟੇ ਹੋ ਗਏ ਉਹਨੂੰ ਕਹੇ ਨੂੰ। ਤੇ ਤੁਹਾਨੂੰ ਦਿਖਾਉਂਦੇ ਆ, ਨਹੀਂ ਤੂੰ ਔਲੇ ਦਿਖਾ। ਆਪਣੇ ਔਲੇ ਵੀ ਚਾਰ ਵਾਲੇ ਤਿਆਰ ਵਾਂਗੂ ਹੋ ਗਏ, ਹਜੇ ਥੋੜਾ ਕੜੱਤਾਂ ਚ ਬਣਨਗੇ, ਚਾਰ ਬਣ ਜੂ ਇਹਨਾਂ ਦਾ। ਹੌਲੀ ਹੌਲੀ ਕਰਕੇ ਲੱਗੇ ਥੋੜੀ ਨੇ, ਚੱਲ ਇੱਕ ਬੂਝੇ ਤੇ ਬੱਤ ਕਦੇ ਲੱਗੇ ਨੇ, ਆਪਦੇ ਖਾਣ ਨੂੰ ਮੁੱਕਦੇ ਨਹੀਂ। ਥੋੜੇ ਥੋੜੇ ਕਰਕੇ ਇਹਨਾਂ ਨੂੰ ਵਰਤ ਲਾਂਗੇ ਤੇ ਕਿਤੇ ਕਿਲੋ ਤੋੜ ਲਏ, ਕਿਤੇ 2 ਕਿਲੋ, ਐਂ ਕਰਕੇ। ਕਿਉਂ ਸਿਆਲ 'ਚ ਆਪਣਾ ਮਿਸਤਰੀ ਲੱਗਣਾ ਜੀ, 1.5-2 ਮਹੀਨੇ ਮਿਸਤਰੀ ਦਾ ਕੰਮ ਚੱਲੂ। ਪਹਿਲਾਂ ਘਰ ਦੇੜਨਾ, ਫਿਰ ਪਾਉਣਾ, ਉਦੋਂ ਇਹ ਆਪਾਂ ਨੂੰ ਬਹੁਤ ਕੰਮ ਦੇਣਗੇ। ਔਲੇ ਦਾ ਚਾਰ ਹੈ, ਸਾਗ ਨਾਲ ਹਰੇਕ ਖਾਂਦਾ। ਤੇ ਆਪਾਂ ਇੱਕ ਅੱਧੇ ਦਿਨ ਤੇ ਉਰੇ ਆ ਬੱਤ ਆ ਜਾਣੇ ਸਾਰਾ ਘੜ ਕੇ। ਕਿਉਂ ਜੀ, 15 ਦਿਨ ਮੋਟਰ ਨਹੀਂ ਚੱਲੀ, ਮੋਟਰਾਂ ਕੋਲੇ ਵੀ ਗੰਦ ਬਾਹਲਾ ਹੋ ਗਿਆ, ਖੱਬਲ ਖੱਲਾ ਸਾਰਾ ਗੁੱਡ ਕੇ ਇੱਥੇ ਆਪਾਂ ਸਰੋਂ, ਪਾਲਕ, ਮੇਥੇ, ਧਨੀਆ ਲਾਵਾਂਗੇ। ਸਾਰਾ ਇੱਥੇ ਲਾਇਆ ਸੀ, ਐਡੀ ਐਡੀ ਸਰੋਂ ਹੋਈ ਪਈ ਸੀ, ਸਾਰੀ ਮੱਚ ਗਈ। ਤੇ ਹੁਣ ਆਪਾਂ ਦੂਰੀ ਵਾਰ ਲਾਵਾਂਗੇ, ਵਾਹਿਗੁਰੂ ਗੱਡੀ ਲੈਣ ਤੇ ਚਾੜੂਗਾ, ਦੂਰੀ ਵਾਰ ਚੱਲਾਂਗੇ ਮਜਕੂਰੀ ਸਫ਼ਰ। ਤੇ ਡਿੱਗਦੇ ਢਹਿੰਦੇ ਆਏ ਨੇ ਕਿਸਾਨ ਵੀਰੋ, ਬਸ ਹਿੰਮਤ ਰੱਖੋ, ਹਿੰਮਤ ਨਾ ਛੱਡੋ।
ਭਾਈ ਆਪਾਂ ਮੱਥਾ ਟੇਕਤਾ ਉਦੋਂ ਨਿੱਕੂ ਸਕੂਲੋਂ ਆਈ ਸੀ ਵਿਚਾਰੀ, ਤੇ ਉਹ ਤਾਂ ਆਪਾਂ ਲਾਤੀ, ਮੱਥਾ ਟੇਕਤਾ। ਆ ਹੁਣ ਕੜਾਹੀ ਵੰਡਦੇ ਆ, ਇਹਨਾਂ ਨੇ ਭਾਈਆਂ ਨੇ ਖਾ ਲਈ। ਖਾਓ ਤੁਸੀਂ ਵੀ ਸਾਰੇ, ਖਾ ਲਈ ਦੀ ਕੜਾਹੀ। ਬਾਬਾ ਤੰਦਰੁਸਤੀ ਰੱਖੇ ਤੇ ਵਧੀਆ ਜ਼ੋਰ ਲੱਗ ਗਿਆ ਆਪਣਾ।
ਤੇ ਕੱਲ ਨੂੰ ਆਪਣਾ ਸਰ ਹੋ ਜੂ ਬੋਰ, ਨਾਲੇ ਸਮਾਨ ਪਾ ਦਾਂਗੇ, ਕਹਿੰਦੇ ਨਲਕੇ ਕੱਢ ਦਾਂਗੇ। ਕੱਲ ਨੂੰ ਬਾਬਾ ਖਾਜਾ ਕਿਰਪਾ ਕਰ ਦੂ ਸੱਚੇ ਪਾਤਸ਼ਾਹ, ਸਾਰਾ ਕੰਮ ਨੇਪਰੇ ਚੜ ਜੂਗਾ। ਜਿਵੇਂ ਸਾਡਾ ਬੋਰ ਲੱਗਿਆ ਐਂ ਤੋਂ ਐਂ ਸਾਰਿਆਂ ਦਾ ਲੱਗੇ, ਮੈਂ ਤਾਂ ਇਹੀ ਕਹੂੰਗੀ, ਕਿਉਂ ਉਹਨੇ ਪੁੱਤ ਆਪਣਾ ਕਹਿਣਾ।
ਹਾਂ, ਪਹਿਲਾਂ 2 ਦਿਨ ਮੀਂਹ ਦੇ ਕਾਰਨ ਖੜ ਗਿਆ ਸੀਗਾ ਵੀ ਕੰਮ, ਤੇ ਹੁਣ ਤਾਂ ਕੱਲ੍ਹ ਦਾ ਵਧੀਆ ਚੱਲੀ ਜਾਂਦਾ ਲਗਾਤਾਰ। ਤੇ ਕੱਲ ਨੂੰ ਕਹਿੰਦੇ ਪਰਸੋਂ ਨੂੰ ਆਪਣੀ ਸ਼ਾਮ ਤੱਕ ਮੋਟਰ ਚੱਲ ਜੂਗੀ।
ਵਧੀਆ ਗੱਲ ਹੈ ਹਨਾ, ਪਾਣੀ ਵੀ ਹੁਣ ਤਾਂ ਮੀਂਹ ਪਏ ਬਥੇਰੇ ਗਏ, ਜਿਹੜਾ ਘਰ ਵਾਲਾ ਪਾਣੀ ਹੈ ਉਹਦੇ ਬਿਨਾਂ ਕੋਈ ਸਰਦਾ ਨਹੀਂ।
ਤੇ ਸਾਨੂੰ ਆਪਣੇ ਬਾਹਰਲੇ ਪੰਪ ਬਹੁਤ ਔਖਾ ਗਾ ਜੀ, ਤੇ ਨਾਲੇ ਤਾਂ ਹਨਾ ਵੀ ਪਾਣੀ ਦਾ ਵੀ ਔਖਾ ਗਾ, ਤੇ ਨਾਲੇ ਮਿੱਟੀ ਬਰੇਤੀ ਸਾਰਾ ਕੁਛ, ਕਿਉਂਕਿ ਇੱਧਰ ਤਾਂ ਮੈਂ ਬਹੁਤ ਸਫਾਈ ਰੱਖਦੀ ਹਾਂ ਜੀ, ਫਿਰ ਵੀ ਤੇ ਔਖਾ ਬਹੁਤ ਹੈਗਾ ਜੀ।
ਬਾਹਰ ਹੀ ਕਿੱਥੇ ਗਏ? ਮੈਂ ਤਾਂ ਨਹੀਂ ਜਾਂਦਾ।
4-5 ਦਿਨ ਹੋ ਗਏ ਆਪਣੇ ਤਾਂ ਸੁੱਖ ਨਾਲ ਵਿਆਹ ਵਾਲਾ ਕੰਮ ਹੈ, ਚੱਲੀ ਜਾਂਦਾ ਚੱਲੀ ਜਾਂਦਾ। ਤੇ
ਇਹ ਤੋਂ ਬਾਅਦ ਜੀ ਫਿਰ ਆਪਣਾ ਕਦੋਂ ਆਪਾਂ ਇੱਧਰੋਂ ਮਿਸਤਰੀ ਲਾਵਾਂਗੇ, ਘਰ ਢਾਉਣ ਢੁਆਈ ਦਾ ਚੱਲ ਜੂਗਾ ਕੰਮ, ਤਾਂ ਆਪਣਾ ਸਾਰਾ ਦਿਨ ਹੀ ਚੱਲੀ ਜਾਂਦਾ ਚੱਲੀ ਜਾਂਦਾ।
ਫੇਰ ਜੀ ਹੁਣ ਆਪਾਂ ਢਾਵਾਂਗੇ ਮੱਝਾਂ ਵਾਲਾ।
ਤੇ
ਤੁਹਾਨੂੰ ਪਤਾ ਹੀ ਹੈ, ਜਦੋਂ ਖੇਤ ਵਾਲਾ ਬੋਰ ਲੱਗ ਗਿਆ ਸੀ ਉਦੋਂ ਵੀ ਢੇਰੀ ਲੱਗ ਗਈ, ਉਹੀ ਕੰਮ ਹੁਣ ਹੋਇਆ। ਉਦੋਂ 15 ਦਿਨ ਲਮਕੀ ਗਿਆ, ਇਹ ਤੇ ਲਮਕਾਂਗੇ 6-7 ਦਿਨ। ਹਲੇ ਵੀ ਵਾਹਿਗੁਰੂ ਦਾ ਸ਼ੁਕਰ ਹੈ ਵੀ ਵਾਹਿਗੁਰੂ ਤੇਰਾ ਸ਼ੁਕਰ ਹੈ, ਸ਼ੁਕਰ ਹੈ ਤੂੰ ਕੰਮ ਚਲਾਈ ਜਾਂਦਾ ਸੱਚਾ ਪਾਤਸ਼ਾਹ। ਇਹ ਨੇ ਆਪਣੀਆਂ ਗੱਲਾਂ ਬਾਤਾਂ ਪੁੱਤ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ।
ਪਰਮਾਤਮਾ ਦੀ ਕਿਰਪਾ ਨਾਲ ਵੀ ਸਾਡਾ ਹਲੇ ਬੋਰ ਵਧੀਆ ਕੰਮ ਚੱਲੀ ਜਾਂਦਾ। ਕਈ ਵਾਰੀ ਰੁਕਾਵਟ ਬਣ ਜਾਂਦੀ ਹੈ, ਕਿਉਂਕਿ ਹਾਲੇ ਤੱਕ ਤਾਂ ਆਪਣਾ ਵਧੀਆ ਚੱਲੀ ਜਾਂਦਾ ਕੰਮ। ਪਰਮਾਤਮਾ ਅੱਗੇ ਵੀ ਵਧੀਆ ਕੰਮ ਚਲਾਵੇ ਤੇ ਆਪਣਾ ਬੋਰ ਸੁੱਖ ਸ਼ਾਂਤ ਨਾਲ ਹੋ ਜਾਵੇ। ਬੋਰ ਬਹੁਤ ਔਖਾ ਗਾ ਜੀ, ਜਿਹੜੇ ਲਾਉਂਦੇ ਆ ਉਹਨਾਂ ਨੂੰ ਵੀ ਬਹੁਤ ਔਖਾ, ਵਿਚਾਰੇ ਖੜੇ ਹੀ ਉਹ ਪੈਪ ਪਾਈ ਜਾਂਦੇ ਹੈਗੇ, ਇੱਕ ਮਿੰਟ ਵੀ ਬਸ ਰੋਟੀ ਖਾਧੀ ਉਹਨਾਂ ਨੇ ਬੈਠ।
ਪਾਣੀ ਵੀ ਟਾਈਮ ਨਾਲ ਮੰਗ ਲੈਂਦਾ ਜਿਹੜਾ ਉੱਪਰਲਾ ਵਿਚਾਰਾ ਹਨਾ।
ਪਾਣੀ ਉਹਨਾਂ ਕੋਲੇ ਧਰਿਆ ਪਿਆ ਹੈਗਾ, ਪੱਖਾ ਉਹਨਾਂ ਕੋਲੇ ਲਾਇਆ ਪਿਆ ਵੀ ਗਰਮੀ ਆਪਦੇ ਵਰਗੇ ਹੈਗੇ। ਤੇ ਵਧੀਆ ਆਪਾਂ ਉਹਨਾਂ ਨੂੰ ਹਨਾ ਬਰਫ਼ ਪਾ ਕੇ ਵੀ ਜਿਵੇਂ ਠੰਡਾ ਪਾਣੀ ਹੁੰਦਾ ਠੰਡਾ, ਤੇ ਬਾਕੀ ਤੇਰੇ ਰੋਟੀ ਪਾਣੀ ਆਪਾਂ ਉਹਨਾਂ ਨੂੰ ਖਵਾ ਪਿਆ ਦਿੰਦੇ ਹਾਂ ਵੀ ਭਾਈ ਟਾਈਮ ਨਾਲ ਰੋਟੀ ਪਾਣੀ ਖਾ ਪੀ ਲਓ ਤੁਸੀਂ ਹਨਾ, ਕੰਮ ਤਾਂ ਚੱਲੀ ਜਾਊਗਾ।
ਹਾਂ, ਚੱਲੀ ਜਾਊਗਾ ਵਿਚਾਰਾ।
ਤੇ ਪਾਣੀ ਨਾਲ ਆਪਾਂ ਨੂੰ ਹਲੇ ਸਰੀ ਜਾਂਦਾ ਹੈਗਾ, ਚਲੋ ਇਧਰੋਂ ਭਰ ਲੈਣੇ ਇਧਰੋਂ ਆਪਣੇ ਦੂਜੇ ਘਰੋਂ, ਤੇ ਇੰਨੇ ਨਾਲ ਹੀ ਬਸ ਆਹ 2-4 ਦਿਨ ਹੋਰ ਔਖਾ ਗਾ, ਫਿਰ ਆਪਣਾ ਪਾਣੀ ਵਧੀਆ ਚਲੋ ਆਪਦਾ ਹੋ ਜਾਊਗਾ। ਫਿਰ ਆਪਾਂ ਇਧਰੋਂ ਕਰਾਂਗੇ ਸਾਫ ਸਫਾਈ ਹੌਲੀ ਹੌਲੀ, ਨਾਲ ਤਾਂ ਮੀਂਹ ਦਾ ਜਿਹੜਾ ਹੈਗਾ ਗਾ ਇਹ ਸਲਾਬ ਸੁੱਕ ਜੂਗੀ, ਤੇ ਬਾਕੀ ਪੇਟੀਆਂ ਦੇ ਜਿਹੜੇ ਹੋਣਗੇ ਕਵਰ ਕੁਵਰ ਸਾਰਾ ਧੋ ਮਾਰ ਕੇ ਆਪਾਂ ਪੂਰਾ ਵਧੀਆ ਕਰ ਲਾਂਗੇ ਜਦੋਂ ਆਪਣੀ ਮੋਟਰ ਚੱਲ ਜੂਗੀ।
ਇਹ ਮੁੱਕਦੇ ਨਹੀਂ ਆਪਣੇ ਕੰਮ ਕਾਰੋਬਾਰ, ਬਿਲਕੁਲ ਨਹੀਂ ਮੁੱਕਦੇ, ਇਹ ਤਾਂ ਚੱਲਦੇ ਹੀ ਰਹਿੰਦੇ ਨੇ ਪੁੱਤ। ਮੈਂ ਤਾਂ ਜ਼ਿੰਦਗੀ ਕੱਢ ਲਈ ਆਮਨੇ, ਹੁਣ ਆਪਾਂ ਆਹ ਸਮਾਂ ਲਿਆ, ਹੁਣ ਦੇਖਾਂਗੇ ਫਿਰ ਨਵਾਂ ਕੰਮ ਕੋਈ ਹੋਰ ਸਿੱਖ ਜਾਂਦਾ।
ਤੇ ਫਿਰ ਨਵਾਂ ਕੰਮ ਇਹ ਵਿੱਢਾਂਗੇ ਵੀ ਆਪਾਂ ਹੁਣ ਇਧਰੋਂ ਢਾਹ ਢਵਾਈ ਕਰਾਂਗੇ, ਉਦੋਂ ਦੋ ਦਿਹਾੜੀ ਪੱਕੇ ਰੱਖਿਆ ਕਰਾਂਗੇ ਹਨਾ। ਤੇ ਫਿਰ ਠੰਡ ਦੇ ਵਿੱਚ ਕਹਿੰਦੇ ਵੀ ਘੜ ਕਢਾਈ ਦੇ ਇੱਟਾਂ ਦਾ ਹਣੀ ਹੋਣਾ ਕੰਮ, ਫਿਰ ਦੋ ਮਿਸਤਰੀ ਇਕੱਠੇ ਆਉਣਗੇ ਦਿਨਾਂ 'ਚ ਹੀ, ਉਹ ਆਪਦਾ ਕਰ ਦੇਣਗੇ ਜਿਹੜਾ ਵੀ ਆਪਾਂ ਕੰਮ ਕਰਾਵਾਂਗੇ ਉਹਨਾਂ ਮਿਸਤਰੀ ਦਾ।
ਤੇ ਨਾ ਬਾਥਰੂਮ ਬਣਾਵਾਂਗੇ ਤੇ ਬਾਕੀ ਤੇ ਟੈਂਕੀ ਤਾਂ ਧਰਾਵਾਂਗੇ। ਹੋਰ ਆਪਾਂ ਰਸੋਈ ਵੀ ਵਧੀਆ ਬਣਾਵਾਂਗੇ। ਸਾਨੂੰ ਰਸੋਈ ਦੀ ਵੀ ਆਹ ਥੋੜੀ ਜਿਹੀ ਹੈਗੀ ਪ੍ਰੋਬਲਮ ਆਉਂਦੀ ਹੈਗੀ ਤੇ ਇਹਨੂੰ ਆਪਾਂ ਸਟੋਰ ਕਰ ਲਾਂਗੇ। ਰਸੋਈ ਆਪਣੀ ਇੱਧਰਲੇ ਪਾਸੇ ਵੀ ਹੈਗੀ, ਇਸੇ ਨੂੰ ਰਸੋਈ ਬਣਾ ਲਾਂਗੇ। ਇੱਧਰ ਕੱਪੜੇ ਧੋਣ ਵਾਲੀ ਮਸ਼ੀਨ ਵਾਸਤੇ ਥਾਂ ਹੋਰ ਕਿਤੇ ਬਣਾਵਾਂਗੇ।
ਕਰੂ ਕਿਰਪਾ ਰੱਬ, ਜਦੋਂ ਆਪਾਂ ਮੰਗਿਆ ਆਪੀ ਕਾਰਜ ਕਰੂਗਾ, ਆਪਾਂ ਵਿੱਢ ਹੀ ਲੈਣਾ ਹਨਾ, ਤੇ ਕੰਮ ਵਿੱਢ ਹੀ ਲੈਣਾ। ਮਹਾਰਾਜ ਆਪੀ ਕਿਰਪਾ ਕਰੂਗਾ, ਸੱਚੇ ਪਾਤਸ਼ਾਹ ਆਪੀ ਕੰਮ ਚੱਲੂਗਾ ਇਹ ਤਾਂ। ਤੇ ਪਰਮਾਤਮਾ ਹੀ ਕੰਮ ਕਰਾਉਣ ਵਾਲਾ, ਆਪਾਂ ਕੁਛ ਨਹੀਂ ਕਰ ਸਕਦੇ ਹਨਾ, ਉਹੀ ਆਪਾਂ ਨੂੰ ਮੱਥਾ ਦੇਣ ਵਾਲਾ। ਇੱਧਰ ਬਸਣ ਵਾਲੀ ਜਗ੍ਹਾ ਤਾਂ ਬਥੇਰੀ ਹੈ, ਥੋੜੀ ਥੋੜੀ ਜਿਹੀ ਐਤਕੀ ਤੁਹਾਨੂੰ ਦੱਸੇ ਹੀ ਹੈ।
ਆਪਣੀ ਗੱਡੀ ਨੂੰ ਥਾਂ ਆਪਾਂ ਉਧਰਲੀ ਸਾਈਡ ਕਰ ਲਾਂਗੇ, ਟਰੈਕਟਰ ਟਰਾਲੀ ਵੀ ਇੱਕ ਸਾਈਡ ਤੇ ਖੜਦੇ ਹੋ ਜਾਣਗੇ, ਆਪਣਾ ਬਰਾਂਡਾ ਸਾਰਾ ਵਿਹਲਾ ਹੋ ਜਾਊਗਾ। ਤੁਹਾਨੂੰ ਜਦੋਂ ਮਿਸਤਰੀ ਲੱਗੇ ਨਾਲ ਨਾਲ ਦਿਖਾਇਆ ਕਰਾਂਗੇ ਵੀ ਇੱਥੋਂ ਆਏ ਬਣਾ ਲਏ, ਇੱਥੋਂ ਆਏ ਬਣਾਏ। ਕਈ ਭੈਣ ਭਾਈ ਕਮੈਂਟਾਂ 'ਚ ਰਾਏ ਵੀ ਦੇ ਦੇਣਗੇ, ਆਪਾਂ ਉਹਨਾਂ ਦੀ ਰਾਏ ਮੁਤਾਬਕ ਵੀ ਚੱਲਾਂਗੇ। ਵੈਸੇ ਤਾਂ ਮਿਸਤਰੀ ਨੂੰ ਕਿਹਾ ਹੋਇਆ ਵੀ ਨਕਸ਼ਾ ਉਹ ਕਹਿੰਦਾ ਮੈਂ ਆਪਣੇ ਹਿਸਾਬ ਨਾਲ ਵੀ ਕਰੂੰਗਾ ਸਾਰਾ ਤਿਆਰ ਇਹਨੂੰ।
ਤੇ ਬਾਹਰੇ ਬਹੁਤ ਜ਼ਿਆਦਾ ਖੜਖੜ ਹੁੰਦੀ ਹੈ, ਕੋਈ ਗੱਲ ਦੀ ਸਮਝ ਨਹੀਂ ਆ ਰਹੀ। ਹੁਣ ਬੂਹਾ ਢੋ ਕੇ ਅੰਦਰ ਬੈਠਾ ਨੀਤੂ ਕਹਿੰਦੀ ਬੀਬੀ ਇੱਥੇ 5-4 ਮਿੰਟ ਗੱਲਾਂ ਬਾਤਾਂ ਕਰੋ ਹਨਾ, ਬਹੁਤ ਜ਼ਿਆਦਾ ਰੌਲਾ ਪੈ ਰਿਹਾ ਬਾਹਰੇ ਮਸ਼ੀਨ ਦਾ। ਤੇ ਕੰਨ ਬੋਲੇ ਕਰ ਰੱਖਣੇ ਜਦੋਂ ਦੀ 5 ਦਿਨ ਹੋ ਗਏ ਅੱਜ ਇੰਨਾ ਜ਼ਿਆਦਾ ਖੜਕਾ ਹੁੰਦਾ ਉਹਦਾ ਮਸ਼ੀਨ ਦਾ ਬਹੁਤ ਜ਼ਿਆਦਾ। ਤੇ ਜਦੋਂ ਮਸ਼ੀਨ ਖੜਦੀ ਹੈ ਮਾੜਾ ਮੋਟਾ ਕੋਈ ਪੈਪ ਪੂਪ ਪਾਉਂਦੇ ਨੂੰ ਉਦੋਂ ਸ਼ਾਂਤੀ ਆ ਜਾਂਦੀ ਹੈ, ਨਹੀਂ ਤਾਂ ਖੜਕੇ ਨੇ ਬਹੁਤ ਪਰੇਸ਼ਾਨ ਕੀਤਾ ਹੋਇਆ। ਕਿਉਂ ਇਹ ਪੈਪ ਜਾਂਦੇ ਨੇ ਜਿਹੜੇ ਪੂਰੇ ਜ਼ੋਰ ਨਾਲ ਜਾਂਦੇ ਨੇ, ਜਿਹੜੇ ਬੋਰੇ ਮਿੱਟੀ ਦੇ ਧਰੇ ਹੋਏ ਨੇ ਭਰ ਭਰ ਕੇ, ਹੱਥੀ ਹੁੱਥੀ ਤਾਂ ਕੋਈ ਨਹੀਂ ਧਰ ਸਕਦਾ ਇਹ, ਉਹਦੇ ਨਾਲ ਬੋਰਾ ਭਰ ਲੈਂਦੇ ਨੇ ਮਿੱਟੀ ਦਾ, ਉਹ ਮਸ਼ੀਨ ਹੀ ਖਿੱਚ ਕੇ ਐ ਧਰਦੀ ਹੈ। ਤੇ ਹੁਣ ਜਿਹੋ ਜਿਹਾ ਫਿਰ ਉਹ ਲੋਕਾਂ ਤੇ ਨਾ ਜਾਨ ਨਹੀਂ ਹੈਗੀ ਜਿਹੋ ਜਿਹੀ ਕਿਸੇ ਚ, ਉਹੋ ਜਿਹਾ ਪੁੱਤ ਮਸ਼ੀਨਰੀ ਦਾ ਯੁੱਗ ਆ ਗਿਆ। ਅੱਗੇ ਤਾਂ ਹੱਥੀ ਬੋਰ ਲਾਉਂਦੇ ਕਿਉਂ ਕਿ ਉੱਤੇ ਸੀ ਪਾਣੀ, ਅਗਲਾ ਕੰਮ ਤਾਂ ਹੁਣ ਰਿਹਾ ਹੀ ਨਹੀਂ ਹੈਗਾ, ਜਿਹੜਾ ਅੱਗੇ ਸੀ ਪੁੱਤ ਉਹ ਤਾਂ ਰਿਹਾ ਹੀ ਨਹੀਂ। ਅਗਲੀ ਗੱਲ ਸਾਨੂੰ ਕਰਨੀ ਪੈਂਦੀ ਹੈ ਵੀ ਅੱਗੇ ਜਿਹੜਾ ਮਾਹੌਲ ਸੀ ਉਹ ਇਸ ਤਰ੍ਹਾਂ ਦਾ ਸੀ, ਹੁਣ ਹੋਰ ਨੇ। ਤੇ ਆਥਣ ਨੂੰ ਨਲਕਾ ਲਾ ਲੈਂਦੇ, ਉੱਤੇ ਪਾਣੀ ਹੁੰਦਾ ਆਰਾਮਦਾਰੀ ਨਾਲ। ਬਾਕੀ ਇਹ ਸਮਝਦਾਰੀ ਸੀ ਜਦੋਂ ਆਪਾਂ ਨਲਕੇ ਚੋਂ ਗੇੜ ਕੇ ਲੋੜ ਮੁਤਾਬਕ ਪਾਣੀ ਕੱਢਦੇ ਤੇ। ਹੁਣ ਜੇ ਕਿਸੇ ਨੂੰ ਥੋੜਾ ਜਿਹਾ ਪਾਣੀ ਚਾਹੀਦਾ ਸੁੱਚ ਦੱਬ ਲੈਂਦਾ, ਕੱਢ ਲੈਂਦਾ, ਫਰਕ ਤਾਂ ਹੁੰਦਾ ਗਾ। ਤੇ ਜਿਹੜੇ ਨਲਕੇ ਵਾਲਾ ਟਾਈਮ ਸੀ ਪੁੱਤ ਉਹ ਵਧੀਆ, ਹੁਣ ਮਾਹੌਲ ਹੀ ਇਹੋ ਜਿਹਾ ਹੋ ਗਿਆ। ਜਿਹੋ ਜਿਹਾ ਮਾਹੌਲ ਹੋਊਗਾ ਨਾ ਉਹੋ ਜਿਹੀ ਦੁਨੀਆ ਹੋਊਗੀ, ਉਹੋ ਜਿਹੀ ਦੁਨੀਆ ਹੋਊਗੀ, ਜਿਹੋ ਜਿਹਾ ਮਾਹੌਲ ਹੈ। ਤੇ ਇਹ ਗੱਲਾਂ ਪੁੱਤ ਤੁਸੀਂ ਸਰਚ ਕਰਕੇ ਹੀ ਜਾਣੋ, ਜਮਾ ਸਹੀ ਗੱਲਾਂ ਨੇ।
ਹਾਂਜੀ, ਬੋਰ ਆਪਣਾ ਵਗ ਗਿਆ ਤੇ 260 65 ਤੇ ਵਗ ਗਿਆ ਮੈਨੂੰ ਲੱਗਦਾ ਜੀ ਬੋਰ। 42 ਪੈਪ ਸੀਗੇ, 42 ਪੈਪਾਂ ਚੋਂ ਆਹ ਰਹਿ ਗਏ ਤਿੰਨ ਪੈਪ। ਸਵਾ ਛੇ, 6.5 ਫੁੱਟ ਦਾ ਪੈਪ ਹੈਗਾ। ਤੇ ਕੱਲ੍ਹ ਦਾ ਦਿਨ ਵਧੀਆ ਲੱਗਿਆ ਸਾਰਾ ਤੇ ਅੱਜ ਦਾ ਦਿਨ ਤੇ ਵਾਹਿਗੁਰੂ ਕਿਰਪਾ ਰੱਖੇ ਸੁੱਧ ਚੱਲੇ ਕੰਮ। ਪਹਿਲਾਂ 2 ਦਿਨ ਅੱਧੇ ਅੱਧੇ ਲਾਏ ਨੇ, 5 ਦਿਨਾਂ 'ਚ ਬੋਰ ਹੋਊਗਾ ਜੀ ਇਹ। 200 330 ਕੁ ਫੁੱਟ ਤੇ ਬੱਤਣ ਆਊਗੀ, 330 ਫੁੱਟ ਬੋਰ ਕਰਨਾ ਆਪਾਂ ਨੇ, ਤਕਰੀਬਨ ਇਹਨੂੰ 5 ਦਿਨ ਲੱਗ ਜਾਣਗੇ। ਜਿੰਮੀ ਟਿਕ ਜਾ ਜਿੰਮੀ, ਨਾ ਰੌਲਾ ਨਾ ਪਾ।
ਸਾਰੇ ਇੱਧਰ ਭੱਜ, ਅੰਦਰਲੇ ਘਰ ਜਾਣ ਲੱਗ ਗਏ ਮਗਰ।
ਮੋਹ ਬਹੁਤ ਕਰਦੇ ਨੇ, ਬੀਬੀ ਰੋਟੀ ਪਾਉਂਦੀ ਆ। ਜਦੋਂ ਮੰਮੀ ਆਉਂਦੀ ਇੱਧਰ ਮਗਰ ਮਗਰ ਭੱਜ ਲੈਂਦੇ ਨੇ, ਮਗਰ ਮਗਰ ਭੱਜੇ ਫਿਰਦੇ ਨੇ।
ਉੱਧਰ ਭੱਜ ਗਏ, ਦੂਜੇ ਆਪੇ ਆ ਜਾਣਗੇ।
ਉਹਨਾਂ ਨੇ ਰੱਖ ਲਿਆ ਕਰੇ, ਇਹੀ ਰੱਜ ਲੈਂਦੇ ਨੇ, ਉਹ ਭੁੱਖੇ ਰਹਿ ਜਾਂਦੇ ਨੇ, ਲੋਕੇ ਜੇ ਬਹਿ ਜਾਂਦੇ ਨੇ ਪਤਾ ਨੀ ਕਿੱਥੇ।
ਪੰਜ ਪਾਤੀਆਂ ਵਧੀਆ ਹੋ ਗਏ, ਇਹ ਭੁੱਲ ਗਏ।
ਹਾਂ, ਚੱਲ ਪੁੰਨ ਵਾਲਾ ਇਹ ਉਰੇ ਦੇ ਇਹਨੂੰ ਐ ਵੀ ਸਾਡਾ ਘਰ ਹੈਗਾ, ਕੁਛ ਕੁੱਤੀ ਵੀ ਨਹੀਂ ਗਏ,
ਹਾਂ, ਅੰਦਰਲੇ ਘਰ ਵਗ ਗਿਆ, ਤੁਹਾਡੇ ਮਗਰ ਉੱਧਰ ਆਏ ਨੇ ਮੇਰੇ ਮਗਰ ਰੋਟੀ ਲੈ।
ਕੁੱਤੀ ਵੀ ਨਹੀਂ ਕੁਛ ਕਹਿੰਦੀ ਆਪਾਂ ਨੂੰ।
ਹਾਂ, ਇਹ ਤਾਂ ਮਰੇ ਪਏ ਤੇ ਵਿਚਾਰੇ, ਇਹਨੂੰ ਘੱਟ ਰੋਟੀ ਮਿਲਦੀ ਹੈ ਇੱਧਰ ਪਾ।
ਪਹਿਲਾਂ ਐਂ ਵੀ ਕੁੱਤੀ ਨਾ ਵੱਢ ਲੈ। ਅੱਛਾ, ਜਿੱਦੇ ਵੱਡਾ ਮੀਂਹ ਪਿਆ ਪਹਿਲੇ ਦਿਨ, ਉਹਦੇ ਕਤੂਰੀ ਐਡੇ ਐਡੇ ਚੱਕ ਕੇ ਲਿਆਏ ਨੇ, 18 ਦਿਨ ਹੋ ਗਏ ਇਹਨਾਂ ਨੂੰ, 19 ਆਇਆਂ ਨੂੰ।
ਰੱਬ ਦੇ ਜੀ ਨੇ ਭਾਈ ਇਹ ਵੀ ਹਨਾ, ਇਹਨਾਂ ਨੇ ਕਿਹੜਾ ਕਮਾਈ ਖਾਣੀ ਹੁੰਦੀ ਆ ਕੁੱਤੇ ਬਿੱਲਿਆਂ ਨੇ, ਰੱਬ ਦੇ ਜੀ।
ਤੇ ਜੋਤ ਨੇ ਇੱਕ ਮੱਝ ਦੀ ਧਾਰ ਕੱਢ ਲਈ ਤੇ ਦੂਸਰੀ ਦੀ ਕੱਢਣ ਲੱਗ ਗਿਆ। ਤੇ ਇੱਧਰ ਪ੍ਰਧਾਨ ਵਾਲੇ ਹੱਥ ਹੋ ਗਏ।
ਰੋਟੀਆਂ ਇਹਨਾਂ ਨੂੰ ਦਵਾਈ ਲਾ ਦੇਣੀ ਹੁਣੇ, ਦੋ ਰੋਟੀਆਂ ਨੂੰ ਦਵਾਈ ਨੂੰ ਰੱਖ ਦੇ ਹੁਣ,
ਹੈਂ, ਲਾਉਣੀ ਲੱਗੀ, ਹੁਣ ਲਾਉਣ ਲੱਗੂਗੀ।
ਹੱਥ ਨਾਲ ਤੜਕੇ ਲਾ ਦਿੰਦੇ।
ਸਾਰੇ ਪਸ਼ੂ ਆਪਣੇ ਰੱਜ ਲਏ। ਤੜਕੇ ਵਾਸਤੇ ਮੈਂ 3 ਟੋਕਰੇ ਚਾਰ ਦੇ, 3 ਤੂੜੀ ਰਲਾ ਕੇ ਰੱਖ ਤੇ ਤੜਕੇ 4:30 ਜਦੋਂ ਵੀ ਉੱਠੇ, 5 ਜਦੋਂ ਉੱਠ ਖੜੇ ਉਹਦੀ ਪਾ ਲਾਂਗੇ। ਤੇ ਮੋਟਰ ਤੇ ਬੱਲਮ ਲਾ ਦਿੱਤਾ ਆਪਾਂ ਨੇ। ਆਹ ਦੇਖੋ ਜੀ, ਬੱਲਮ ਟੰਗ ਤਾ। ਹੁਣ ਜਦੋਂ ਲਾਈਟ ਆਇਆ ਕਰੂ ਮੋਟਰ ਵਾਲੀ, ਉਹਦੀ ਪਤਾ ਲੱਗ ਜਾ ਕਰੂ। ਸਾਰੇ ਮੋਟਰਾਂ ਦੇ ਵਿੱਚ ਬੱਲਮ ਮੱਚ ਗਏ, ਵਿੱਚ ਲੋਕਾਂ ਨੇ ਤਾਰਾਂ ਲਾਤੀਆਂ, ਲਾਈਟ ਆਈ ਦਾ ਨਹੀਂ ਪਤਾ ਲੱਗਦਾ। 2 ਦਿਨ ਹੋ ਗਏ ਲਾਈਟ ਆਉਂਦੀ ਨੂੰ, 15 ਦਿਨਾਂ ਬਾਅਦ ਲਾਈਟ ਆਉਣ ਲੱਗੀ ਹੈ। ਤੇ ਆਪਣੇ ਆ ਪਾਣੀ ਪੂਣੀ ਬਾਹਲਾ ਮੁਸ਼ਕਿਲ ਪਿਆ ਤਲਿਆ ਦਾ, ਮੱਝਾਂ ਨੂੰ ਨਵਾਉਣ ਦਾ ਬਹੁਤ ਔਖਾ ਹੋਇਆ ਪਿਆ। ਇਸੇ ਕਰਕੇ ਆਪਾਂ ਨੇ ਅੱਜ ਬੱਲਮ ਲਵਾਇਆ ਹੈਗਾ। ਦੇਖ ਚੂਕਦੇ ਨੇ ਵਿਚਾਰੇ। ਹੇ ਖਾ ਲੈ ਰੋਟੀ।
ਹੁਣ ਤਾਂ ਢਿੱਡ ਪਿਆਰਾ,
ਇਹਨਾਂ ਨੂੰ ਬਹੁਤ ਪਾਇਆ ਕਰਾਂਗੇ, ਬੋਰੀ ਜਿਹੀ ਤੇ ਪਾਇਆ ਕਰਾਂਗੇ ਰੋਟੀ।
ਢਿੱਡ ਪਿਆਰਾ ਹੁਣ ਤਾਂ।
ਰੇਤਾ ਲੱਗ ਜਾਣਾ ਇਹਨਾਂ ਨੂੰ, ਬੋਰੀ ਤੇ ਰੋਟੀ ਪਾਇਆ ਕਰਾਂਗੇ ਕੱਲ੍ਹ ਤੋਂ, ਜਾਂ ਟੋਕਰੇ 'ਚ ਪਾ ਦਿਆ ਕਰ।
ਬੋਰੀ ਕਸਾਤੀ ਕਈ ਵਾਰਾਂ ਫੇਰ
ਮੈਂ ਜਿਹੜੀ ਉੱਥੇ ਪਾ ਕੇ ਆਉਣੀ ਹੁੰਦੀ ਆ,
ਹੂੰ
ਪਤਾ ਨਹੀਂ ਇਕੱਠੀ ਕਰ ਦਿੰਦੇ ਪੈਰਾਂ ਨੂੰ।
ਉੱਥੇ ਪਾ ਕੇ ਆਉਣੀ ਹੁੰਦੀ ਆ ਮੈਂ ਫਰਸ਼ ਤੇ, ਝਾੜੂ ਮਾਂਜਾ ਮਾਰ ਕੇ ਫਿਰ ਸਾਫ਼ ਥਾਂ ਤੇ ਪਾ ਕੇ ਆਉਣੀ।
ਠੀਕ ਹੈ। ਹਾਂ ਪੁੱਤ, ਫਿਰ ਐਂ ਵੀ ਖਾ ਲੈਂਦੇ ਵਿਚਾਰਿਆਂ ਨੂੰ, ਰੇਤਾ ਲੱਗ ਜਾਂਦੇ। ਤੇ ਗਾਂ ਦੀ ਧਾਰ ਬੀਬੀ ਕੱਢ ਲੂ। ਗਾਂ ਸਾਡੀ ਦੁੱਧ ਵਾਲਾ ਘੱਟ ਗਈ ਜੀ, ਨਾਲ ਇੰਨੀ ਸੇਵਾ ਹੁੰਦੀ।
ਪਤਾ ਨਹੀਂ ਪਹਿਲੇ ਕਹਿੰਦੇ ਛਤਰੀਆਂ ਜੱਜੜੀਆਂ ਹੋ ਗਈਆਂ।
ਕਰਾਂਗੇ ਬਾਲਟੀ ਦਾਣੇ ਦੀ ਭਿਉਂ ਕੇ ਪਾਇਆ ਕਰੋ ਦੁੱਧ, ਇਹਨੂੰ ਫੇਰ ਚੜੂਗੀ, ਇਹ ਉੱਥੇ ਲਈ ਆ ਗਈ।
ਆ ਦੇ ਆਪਣੇ
16 ਕਿਲੋ ਦੁੱਧ ਦੀ ਹੁਣ 7-8 ਕਿਲੋ ਦੁੱਧ ਦਿੰਦੀ ਹੈ ਬਸ, ਅੱਧਾ ਦੁੱਧ ਰਹਿ ਗਿਆ ਘਰ ਚ। ਨਾਲ ਇੰਨਾ ਦਾਣਾ ਪੈਂਦਾ, ਬੋਰੀ ਮੁੱਕੀ ਰਹਿੰਦੀ ਆ, ਬੋਰੀ ਮੁੱਕੀ ਰਹਿੰਦੀ ਆ, ਕੋਈ ਹਿਸਾਬ ਤੋਂ ਬਾਹਰ ਹੈਗਾ। ਦੇਖਦੇ ਇਹਨੂੰ ਫਿਰ ਕੋਈ ਹੋਰ ਸ਼ੀਸ਼ੀ ਲਿਆ ਕੇ ਚਾਰਾਂਗੇ। ਨਹੀਂ
ਹਟ ਜਾ, ਤੈਨੂੰ ਬਥੇਰਾ ਦਾਣਾ ਪਾਤਾ, ਡੋਲ ਦਿੰਦੀ ਹੁੰਦੀ। ਖੁਰਲੀਆਂ ਬਿਨਾਂ ਬਹੁਤ ਔਖਾ, ਦੇਖੋ ਜੀ ਕਿਵੇਂ ਨੁਕਸਾਨ ਹੁੰਦਾ ਤੂੜੀ ਤੇ ਅਚਾਰ ਦਾ। ਖੁਰਲੀਆਂ ਨਹੀਂ ਹੈਗੀਆਂ ਨਾ, ਐਮਰਜੈਂਸੀ ਫਿਰ ਝਾੜ ਨੇ ਉਲਝਾਤਾ, ਉੱਧਰਲਾ ਘਰ ਤਾਂ ਸਾਰਾ ਪਾਟ ਗਿਆ। ਉੱਧਰ ਦਾ ਫਿਰ ਅਸੀਂ ਪਸ਼ੂ ਬੰਨ੍ਹਦੇ ਨਹੀਂ ਵੀ ਕੋਈ ਪਸ਼ੂ ਦਾ ਨੁਕਸਾਨ ਨਾ ਹੋ ਜਾਏ। ਟਰੈਕਟਰ ਖੜਾ ਰੱਖਿਆ, ਡਰ ਲੱਗਦਾ ਵੀ ਟਰੈਕਟਰ ਤੇ ਨਾ ਡਿੱਗ ਪਏ ਰਾਤ ਨੂੰ ਬਰਾਂਡਾ। ਇੰਨਾ ਬੁਰਾ ਹਾਲ ਹੋ ਗਿਆ। ਮਿਸਤਰੀ ਲਾਵਾਂਗੇ ਮੂਹਰੇ, ਹੁਣ ਸਾਈ ਦਿੱਤੀ ਹੈ ਮਿਸਤਰੀ ਨੂੰ। ਤੇ ਚਲੋ ਇਹ ਚੱਲੀ ਜਾਵੇ ਕੰਮ ਜੀ, ਰੁਕੇ ਨਾ ਹਨਾ। ਘਾਟੇ ਵਾਧੇ ਜ਼ਿੰਦਗੀ ਦੇ ਨਾਲ ਹੀ ਨੇ, ਕਦੇ ਵਾਧਾ ਵੀ ਹੋ ਜਾਂਦਾ, ਕਦੇ ਘਾਟਾ ਵੀ ਹੋ ਜਾਂਦਾ। ਵਾਹਿਗੁਰੂ ਸੁੱਖ ਰੱਖੇ ਬਸ। ਮੈਂ ਨਹੀਂ ਤਾਂ ਖਿਚੜੀ ਘੋਲਦੀ ਆਪਾਂ ਨੂੰ ਗਾਈ ਦੀ। ਅਚਾਰ ਸੀ ਨਾ ਸਾਡਾ ਮੂਹਰੋਂ ਮੂਹਰੋਂ ਖਰਾਬ ਹੋ ਗਿਆ, ਮਤਲਬ ਕਿ ਊਂ ਨਹੀਂ ਖਰਾਬ ਹੋਇਆ, ਬਾਸਨਾ ਵੱਧ ਆਉਣ ਲੱਗ ਗਈ ਇਹ 'ਚੋਂ, ਮਤਲਬ ਕਿ ਜਿਵੇਂ ਮੁਸ਼ਕ ਕਹਿ ਦਈਏ, ਸਮੈਲ ਵੱਧ ਆਉਣ ਲੱਗ ਗਈ। ਖਾਣ 'ਚ ਤਾਂ ਮੈਸਾਂ ਖਾਂਦੀਆਂ ਨੇ, ਕੋਈ ਸੁੰਡ ਸੰਡ ਦਾ ਪਿਆ ਨਹੀਂ, ਤੇ ਉਹਦੇ ਰੇਤਾ ਰਲ ਗਿਆ ਸੀ। ਛਾਂਟ ਛਾਂਟ ਕੱਢਦੇ ਆ ਅਚਾਰ ਉਹ 'ਚੋਂ ਥੋੜ੍ਹਾ ਥੋੜ੍ਹਾ ਕਰਕੇ। ਤਿੰਨ ਕੁ ਦਿਨਾਂ ਰਹਿ ਗਿਆ, ਫਿਰ ਪੀਲਾ ਅਚਾਰ ਆ ਜੂ ਸਾਰਾ, ਜਿਵੇਂ ਫਿਰ ਤਾਂ ਖੋਏ ਵਰਗਾ ਅਚਾਰ ਆ ਜੂਗਾ। ਫਿਰ ਤਾਂ ਉਹ ਪੈਣ ਲੱਗ ਜੂ, ਤਿੰਨ ਕੁ ਦਿਨਾਂ ਦਾ ਹੋਰ ਔਖਾ ਗਾ। ਵਿਚਾਰੀਆਂ ਖਾ ਲੈਂਦੇ ਨੇ ਹਨਾ, ਦਾਲਾਂ ਦੂਲਾਂ ਵੱਧ ਲਾ ਦਿੰਦੇ ਆ, ਹੋਰ ਕੀ ਆ ਫਿਰ। ਚਲੋ ਜੀ, ਮਿਲਦੇ ਆ ਅੱਗੇ। ਵਿੱਚ ਰੋਟੀਆਂ ਨੇ, ਉੱਤੇ ਉਹ ਝਾਕਦਾ ਗਾ। ਆਓ, ਲੈ ਖਾ ਲੈ, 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 ਲੈ ਖਾ ਲੈ। ਭੁੱਖੇ ਮਰਦੇ ਰਹਿੰਦੇ ਸਾਰਾ ਦਿਨ, ਢਿੱਡ ਭਰਦਾ ਨਹੀਂ ਇੰਨਾ ਤੁਹਾਡਾ। ਚਲਦੀ ਦਾ ਨਾਮ ਗੱਡੀ ਹੈ, ਚਲਦੀ ਦਾ ਨਾਮ ਗੱਡੀ ਹੈ ਜੀ। ਤੇ ਉਹ ਪੁਲੀ 'ਚ ਤੇੜ ਆ ਗਈ। ਇਹ ਬੈਲਟਾਂ ਹੀ ਢਿੱਲੀਆਂ ਹੀ ਹੁੰਦੀਆਂ ਨੇ ਕਿ ਪਹਿਲਾਂ ਇਹ ਢਿੱਲੀਆਂ ਹੀ ਸੀਗੀਆਂ? ਇਹ ਇੰਜਣ ਵਾਲੀਆਂ ਬੈਲਟਾਂ ਹੀ ਢਿੱਲੀਆਂ ਹੁੰਦੀਆਂ ਨੇ? ਢਿੱਲੀਆਂ ਸੀ ਮੈਂ। ਐਂ ਹੁੰਦੀਆਂ ਨੇ। ਹਾਂ। ਅੱਛਾ, ਇਹਦੇ ਹਿਸਾਬ ਨਾਲ ਹੁੰਦੀਆਂ ਨੇ, ਗੇਅਰ ਦੇ ਹਿਸਾਬ ਨਾਲ। ਠੀਕ ਹੈ। ਕੰਮ ਚੱਲਦੇ ਚੱਲਦੇ ਚ ਘੜਾਲ ਵੀ ਪਏ ਨੇ ਨਾ। ਹੈਗੀ ਰੀ ਪੁਲੀ ਕਿ ਲਿਆਉਣੀ ਪਊ? ਲਿਆਉਣੀ ਪਊ ਪੁਲੀ। ਕੰਮ ਖੜ ਗਿਆ। ਚੱਲ ਕੋਈ ਨਾ ਫਿਰ। ਹਾਂ। ਆਪਣਾ ਬਾਬੇ ਦਾ ਵੀ ਮੱਥਾ ਗੌਰ ਨਾਲ ਟੇਕਦੇ ਆ ਪੂਰਾ।